ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਪੁਸਤਕ ਸਿਮਰ ਚੋਂ ਮੈਂ ਇੱਕ ਹੋਰ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਜਾ ਰਿਹਾ। ਕਹਾਣੀ ਲੰਬਾ ਅਰਸਾ ਹੋ ਗਿਆ, ਉਸ ਸਮੇਂ ਘਟੀ ਸੀ ਜਦੋਂ ਮੈਂ ਆਪਣੇ ਪਿੰਡ ਤੋਂ ਬਠਿੰਡੇ ਜਾ ਕੇ ਲੁਧਿਆਣੇ ਨੂੰ ਬੱਸ ਚੜ੍ਹ ਰਿਹਾ ਸੀ। ਉਸ ਸਮੇਂ ਮੇਰੇ ਹੱਥ ਉੱਪਰ ਇੱਕ ਜ਼ਖਮ ਹੋ ਗਿਆ ਸੀ ਗਹਿਰਾ ਤੇ ਪੱਟੀ ਬੰਨ੍ਹੀ ਸੀ। ਸੋ ਬੱਸ ਮੈਂ ਬੈਠ ਗਿਆ, ਮੇਰੇ ਕੋਲ ਇੱਕ ਛੋਟਾ ਜਿਹਾ ਬੈਗ ਸੀ ਤੇ ਮੈਂ ਜਾਣ ਸਾਰ ਬੱਸ 'ਚ ਜਾ ਕੇ, ਉੱਥੇ ਪ੍ਰਾਈਵੇਟ ਬੱਸ ਸੀ ਤੇ ਉਹਦੇ 'ਚ ਮੈਂ ਉੱਪਰ ਜਾਲੀ 'ਚ ਆਪਦਾ ਬੈਗ ਰੱਖਤਾ ਤੇ ਦਰਦ ਮੇਰੇ ਜ਼ਿਆਦਾ ਸੀ ਤੇ ਸੀਟ ਮੈਨੂੰ ਮਿਲ ਗਈ ਸੀ। ਸੀਟ ਮੈਨੂੰ ਜਾ ਕੇ ਮੈਂ ਬੈਠਾ ਸੀਟ 'ਤੇ ਤੇ ਉੱਥੇ ਬੱਸ ਅਜੇ ਫੌਜੀ ਚੌਂਕ ਕੋਲ ਹੀ ਆਈ ਸੀ ਤੇ ਉੱਥੇ ਇੱਕ ਲੇਡੀਜ਼ ਨੇ ਮੇਰੇ ਮੋਢੇ 'ਤੇ ਹੱਥ ਰੱਖਤਾ, ਮੈਨੂੰ ਉੱਠਣ ਲਈ ਯਾਨੀ ਕਿਹਾ ਵੀ ਉਹਦੇ ਕੋਲ ਬੱਚਾ ਚੱਕਿਆ ਹੋਇਆ ਸੀ। ਸੋ ਮੈਂ ਦਰਦ ਨਾਲ, ਵੈਸੇ ਤਾਂ ਮੇਰੇ ਜ਼ਿਆਦਾ ਦਰਦ ਸੀ, ਪਰ ਇੱਕ ਔਰਤ ਦਾ ਸਤਿਕਾਰ ਕਰਦਿਆਂ ਮੈਂ ਸੋਚਿਆ ਇੱਕ ਬੱਚਾ ਚੱਕਿਆ ਤੇ ਮੈਂ ਆਪਣਾ ਸੀਟ ਤੋਂ ਉੱਠ ਖੜ੍ਹਾ ਹੋਇਆ ਤੇ ਉੱਥੇ ਜਿਹੜਾ ਪਾਈਪ ਜਿਹੀ ਲੱਗੀ ਹੁੰਦੀ ਉਹਦੇ ਨਾਲ ਮੈਂ ਢੋਅ ਜਿਹੀ ਲਾ ਕੇ ਖੜ੍ਹ ਗਿਆ। ਦਰਦ ਮੇਰੇ ਜ਼ਿਆਦਾ ਹੋ ਰਿਹਾ ਸੀ ਕਿਉਂਕਿ ਮੈਂ ਉੱਥੋਂ ਇੱਕ ਜ਼ਖਮ ਅਜੇ ਅੱਲਾ ਹੀ ਸੀ ਤੇ ਮੈਂ ਜੇ ਖੜ੍ਹਾ, ਬੱਸ ਥੋੜ੍ਹੀ ਵਾਟ ਹੀ ਗਈ ਸੀ ਅਜੇ ਬੀਬੀ ਵਾਲਾ ਚੌਂਕ ਹੀ, ਤੇ ਉੱਥੇ ਇੱਕ ਅਗਲੀ ਸੀਟ ਤੋਂ ਲੜਕੀ ਮੇਰੇ ਵੱਲ ਦੇਖ ਰਹੀ ਸੀ ਬਰਾਬਰ ਖੜ੍ਹੀ। ਸੋ ਮੇਰਾ ਚਿਹਰਾ ਹੀ ਦੇਖ ਰਹੀ ਸੀ, ਦਰਦ ਹੁੰਦਾ ਮਹਿਸੂਸ ਕਰ ਰਹੀ ਸੀ ਜਾਂ ਤਾਂ ਵੀ ਉਹ ਪੱਟੀ ਬੰਨ੍ਹੀ ਸੀ। ਤੇ ਮੈਂ ਹੱਥ ਜਿਹਾ ਇੱਕ ਪਾਉਣ ਲੱਗ ਗਿਆ ਵੀ ਆਪਣੇ ਹੱਥ ਤੋਂ ਇੱਕ ਦੂਜਾ ਹੱਥ ਲਾ ਕੇ ਵੀ ਡੋਲ ਜਿਹੀ ਪੈਂਦੀ ਸੀ, ਮੇਰੇ ਦਰਦ ਹੁੰਦਾ ਸੀ। ਤਾਂ ਉਹ ਲੜਕੀ ਨੇ ਮਹਿਸੂਸ ਕੀਤਾ, ਉਹ ਆਪਣੀ ਸੀਟ ਤੋਂ ਉੱਠ ਖੜ੍ਹੀ ਹੋਈ, ਆਂਹਦੀ ਜੀ ਤੁਸੀਂ ਬੈਠ ਜਾਓ ਇਸ ਸੀਟ 'ਤੇ। ਮੈਂ ਕਿਹਾ ਮੈਡਮ ਨਹੀਂ ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਠੀਕ ਹਾਂ, ਹੈ ਜੀ ਕੋਈ ਗੱਲ ਨਹੀਂ। ਆਂਹਦੀ ਨਹੀਂ ਤੁਸੀਂ ਠੀਕ ਨਹੀਂ, ਤੁਹਾਡੇ ਦਰਦ ਹੋ ਰਿਹਾ, ਤੁਸੀਂ ਪੱਟੀ ਬੰਨ੍ਹੀ ਆ, ਜ਼ਖਮ ਆ, ਮੈਂ ਦੇਖ ਰਹੀ ਹਾਂ ਤੁਹਾਡੇ ਵੱਲ, ਤੁਸੀਂ ਇੱਕ ਔਰਤ ਨੂੰ ਸੀਟ ਛੱਡੀ ਹੈ ਤੇ ਤੁਸੀਂ ਉਹਨੂੰ ਕਹਿ ਨਹੀਂ ਸਕੇ ਵੀ ਮੇਰੇ ਵੀ ਦੇ ਸੱਟ ਵੱਜੀ ਹੈ, ਚਲੋ ਕੋਈ ਗੱਲ ਨਹੀਂ ਤੁਸੀਂ ਬੈਠੋ ਮੇਰੀ ਸੀਟ 'ਤੇ। ਜਦੋਂ ਦਰਦ ਜ਼ਿਆਦਾ ਮਹਿਸੂਸ ਹੋਇਆ ਤੇ ਮੈਂ ਬੈਠਾ ਤੇ ਉਹਨੇ ਸੋਚਿਆ ਵੀ ਉਹਨੇ ਇੱਕ ਮੈਨੂੰ ਕਿਹਾ ਵੀ ਕੋਈ ਗੋਲੀ ਲਓਗੇ, ਦਰਦ ਦੀ ਦਵਾਈ ਹੈ ਤੁਹਾਡੇ ਕੋਲ? ਮੈਂ ਕਿਹਾ ਜੀ ਗੋਲੀ ਮੈਂ ਮੇਰੇ ਕੋਲ ਪ ਠੀਕ ਆ ਕੋਈ ਪੱਤਾ ਦਵਾਈ ਦਾ, ਪਰ ਮੈਂ ਭੁੱਲ ਆਇਆ। ਉਹਨੇ ਆਪਣੇ ਪ ਪਰਸ 'ਚੋਂ ਇੱਕ ਪੱਤਾ ਕੱਢਿਆ, ਆਂਹਦੀ ਜੇ ਤੁਸੀਂ ਬੁਰਾ ਨਾ ਮੰਨੋ ਤੇ ਅੱਜ ਕੱਲ੍ਹ ਸਮਾਂ ਵੀ ਹੈ ਨਹੀਂ, ਤਾਂ ਤੁਸੀਂ ਇੱਕ ਮੈਂ ਤੁਹਾਨੂੰ ਦਵਾਈ ਦੇ ਰਹੀ ਹਾਂ, ਤੇ ਨਾਲ ਉਹਦੇ ਕੋਲੇ ਉੱਥੋਂ ਪਾਣੀ ਦੀ ਬੋਤਲ ਸੀ, ਤਾਂ ਮੈਂ ਉਹ ਉਹਨੇ ਮੈਨੂੰ ਉਹ ਪੱਤਾ ਕੱਢ ਕੇ ਪਾਣੀ ਦੀ ਬੋਤਲ ਚੋਂ ਗੋਲੀ ਦੇ ਦਿੱਤੀ। ਚਲੋ ਮੈਂ ਲੈ ਲਈ ਕਿਉਂਕਿ ਦਰਦ ਜ਼ਿਆਦਾ ਸੀ, ਕੀ ਕਰਦਾ। ਸੋ ਉਸ ਲੜਕੀ ਨੇ ਮੈਨੂੰ ਸ਼ੀਸ਼ੇ ਵਾਲੇ ਪਾਸੇ, ਯਾਨੀ ਕਿ ਉੱਧਰ ਤਾਕੀ ਵਾਲੇ ਪਾਸੇ ਬਹਾਤਾ ਵੀ ਕਈ ਵਾਰੀ ਕੋਈ ਗੋਲੀ ਨਾਲ ਕਈ ਵਾਰੀ ਕੋਈ ਹੋਰ ਸਿਹਤ ਠੀਕ ਨਾ ਰਹੇ ਤਾਂ ਇੱਕ ਪਾਸੇ ਹੀ ਠੀਕ ਆ, ਉਲਟੀ ਵਗੈਰਾ ਨਾ ਆ ਜੇ। ਸੋ ਮੈਂ ਉੱਧਰ ਬੈਠ ਗਿਆ ਅਤੇ ਉੱਥੇ ਬੈਠ ਕੇ ਅਜੇ ਥੋੜ੍ਹੇ ਚਿਰ ਬਾਅਦ ਹੀ ਮੇਰੀ ਅੱਖ ਲੱਗ ਗਈ। ਤਾਂ ਮੈਨੂੰ ਕੁਝ ਨਾ ਪਤਾ ਚੱਲਿਆ ਵੀ ਨੀਂਦ ਆ ਗਈ ਮੈਨੂੰ, ਕਿਉਂਕਿ ਕਈ ਪਿਛਲੀ ਰਾਤ ਵੀ ਮੈਂ ਜ਼ਿਆਦਾ ਉਂਘਾਇਆ ਜਿਹਾ ਸੀਗਾ, ਨੀਂਦ ਨਹੀਂ ਆਈ ਸੀ ਮੈਨੂੰ। ਸੋ ਮੈਂ ਸੌਂ ਗਿਆ ਅਤੇ ਰਸਤੇ 'ਚੋਂ ਇੱਕ ਦੋ ਵਾਰੀ ਮੇਰੀ ਅੱਖ ਜਿਹੀ ਖੁੱਲ੍ਹੀ ਤਾਂ ਨਾ ਪਤਾ ਲੱਗਿਆ। ਤਾਂ ਇੱਕ ਦੋ ਵਾਰ ਮੈਂ ਦੇਖਿਆ ਵੀ ਉਹ ਲੜਕੀ ਵੀ ਬੈਠੀ ਹੈ। ਅਤੇ ਚਲੋ ਮੈਂ ਆਪਦਾ ਦਰਦ ਜਿਹੜਾ ਹੰਢਾਉਂਦਾ ਹੋਇਆ ਅਤੇ ਉੱਥੇ ਮੈਂ ਬੈਠਾ ਰਿਹਾ ਅਤੇ ਬੱਸ ਲੁਧਿਆਣੇ ਰੁਕ ਗਈ। ਜਦੋਂ ਬੱਸ ਲੁਧਿਆਣੇ ਰੁਕੀ ਤਾਂ ਉਹਨੇ ਮੈਨੂੰ ਕਿਹਾ, ਸਰ ਤੁਸੀਂ ਆ ਜਾਓ, ਉਤਰੋ ਥੱਲੇ, ਬੱਸ ਆਪਣੇ ਲੁਧਿਆਣੇ ਆ ਗਈ, ਤੁਸੀਂ ਲੁਧਿਆਣੇ ਆਉਣਾ ਸੀ? ਮੈਂ ਕਿਹਾ ਜੀ ਹਾਂਜੀ। ਉਹਨੇ ਮੇਰਾ ਬੈਗ ਚੱਕਿਆ ਲੜਕੀ ਨੇ ਅਤੇ ਥੱਲੇ ਜਦੋਂ ਮੈਨੂੰ ਹੱਥ ਦੇ ਕੇ ਬ- ਤਾਕੀ ਚੋਂ ਉਤਾਰਨ ਲੱਗੀ, ਮੈਂ ਕਿਹਾ ਮੈਡਮ ਮੈਂ ਠੀਕ ਹਾਂ, ਕੋਈ ਗੱਲ ਨਹੀਂ, ਮੈਂ ਉਤਰ ਜੂੰਗਾ, ਐਡੀ ਕੋਈ ਗੱਲ ਨਹੀਂ। ਸੋ ਉਹਨੇ ਫੇਰ ਵੀ ਮੈਨੂੰ ਹੱਥ ਦਾ ਸਹਾਰਾ ਦੇ ਕੇ ਅਤੇ ਮੈਨੂੰ ਉਤਾਰ ਲਿਆ ਅਤੇ ਦਰਦ ਵੈਸੇ ਮੇਰੇ ਠੀਕ ਹੋ ਗਿਆ ਸੀ ਉਸ ਉਸ ਸਮੇਂ ਤੱਕ, ਉਹ ਦਵਾਈ ਦਾ ਅਸਰ ਹੋ ਗਿਆ ਸੀ। ਅਤੇ ਉਹ ਦਵਾ ਲੜਕੀ ਦੇ ਕੋਲੇ ਵੀ ਬੈਗ ਸੀ ਇੱਕ, ਇੱਕ ਵੱਡਾ ਬੈਗ ਸੀਗਾ ਅਤੇ ਭਾਰਾ ਸੀ ਉਹ ਵੀ ਬੈਗ। ਉਹਨੇ ਉਹ ਵੀ ਚੱਕਿਆ ਅਤੇ ਮੇਰਾ ਬੈਗ ਵੀ ਫੜਿਆ। ਮੈਂ ਥੱਲੇ ਉਤਰ ਕੇ ਕਿਹਾ, ਮੈਡਮ ਮੈਨੂੰ ਫੜਾ ਦਿਓ ਬੈਗ, ਕੋਈ ਗੱਲ ਨਹੀਂ, ਮੈਂ ਹੁਣ ਠੀਕ ਹਾਂ। ਸੋ ਉਹ ਲੜਕੀ ਨੇ ਦੱਸ ਆਪਣੇ ਉੱਥੇ ਤੋਂ ਬਾਅਦ ਮੈਨੂੰ ਆਂਹਦੀ ਵੀ ਤੁਸੀਂ ਐਂ ਕਰੋ, ਮੇਰੇ ਨਾਲ ਆਓ ਤੁਸੀਂ, ਇੱਥੇ ਆਪਾਂ ਆਹ ਦਵਾਈ ਇੱਥੇ ਹੋਰ ਦੇ ਲੈਂਦੇ ਹਾਂ ਤੁਹਾਡੇ ਆਪਣੇ ਡਾਕਟਰ ਕੋਲੇ। ਉਹ ਉੱਥੇ ਨੇੜੇ ਹੀ ਇੱਕ ਗਲੀ 'ਚ ਜਾ ਕੇ ਕਲੀਨਿਕ ਸੀਗਾ ਅਤੇ ਉੱਥੇ ਜਾ ਕੇ ਉਹ ਲੈ ਗਈ, ਕਿਉਂਕਿ ਉੱਥੋਂ ਦੀ ਜਾਣੂ ਸੀ ਲੜਕੀ ਉਹ। ਹੁਣ ਮੈਂ ਪੁੱਛਿਆ ਵੀ ਬੀਬਾ ਤੂੰ ਇੰਨਾ ਕਿਉਂ ਕੁਛ ਕਰ ਰਹੀ ਆ ਵੀ ਜੇ ਇੱਕ ਅਣਜਾਣੇ ਬੰਦੇ ਨੂੰ ਜਿਹੜਾ ਮੈਂ, ਤੁਸੀਂ ਮੈਨੂੰ ਜਾਣਦੇ ਨਹੀਂ, ਆਪਣਾ ਕੋਈ ਰਿਸ਼ਤਾ ਨਹੀਂ, ਅਤੇ ਤੁਸੀਂ ਇੰਨਾ ਵੱਡਾ ਰਿਸਕ ਲੈ ਕੇ ਤੁਸੀਂ ਇਹ ਕੁਛ ਕਰ ਰਹੇ ਹੋ ਅਤੇ ਕਾਹਦੇ ਲਈ? ਅੱਜ ਕੱਲ੍ਹ ਟਾਈਮ ਕੋਈ ਚੰਗਾ ਨਹੀਂ। ਅਤੇ ਉਹ ਲੜਕੀਆਂ ਦੀ ਵੀ ਮੇਰੇ ਲਈ ਟਾਈਮ ਤਾਂ ਚੰਗਾ ਸਰ ਨਹੀਂ, ਪਰ ਤੁਸੀਂ ਇੱਕ ਮੇਰੇ 'ਤੇ ਇੱਕ ਵੱਡਾ ਵਿਸ਼ਵਾਸ ਕੀਤਾ। ਅੱਜ ਕੱਲ੍ਹ ਬੱਸਾਂ 'ਚ ਸੌ ਕੁਛ ਹੋ ਜਾਂਦਾ ਹੁੰਦਾ। ਕੋਈ ਮੈਂ ਤੁਹਾਨੂੰ ਇੱਕ ਗੋਲੀ ਦਿੱਤੀ, ਹੋ ਸਕਦਾ ਨਸ਼ੇ ਵਾਲੀ ਗੋਲੀ ਹੋ ਕੇ ਅਤੇ ਕੁਛ ਮੈਂ ਹੋਰ ਵੀ ਤੁਹਾਡੇ ਨਾਲ ਘਟਨਾ ਘਟ ਜਾਂਦੀ, ਅਤੇ ਤੁਸੀਂ ਐਡਾ ਵੱਡਾ ਇੱਕ ਮੇਰੇ 'ਤੇ ਵਿਸ਼ਵਾਸ ਕੀਤਾ ਤਾਂ ਮੇਰਾ ਵੀ ਫਰਜ਼ ਬਣਦਾ ਸੀ। ਤੁਹਾਡਾ ਮੈਂ ਬੈਗ ਚੱਕਿਆ ਜਦੋਂ ਜਾਲੀ 'ਚੋਂ ਇੱਕ ਲੇਡੀਜ਼ ਨੇ ਦੱਸਤਾ ਵੀ ਇਹ ਮੰਨ ਲਓ ਜਿਹੜਾ ਇਹਦਾ ਬੈਗ ਆ, ਅਤੇ ਉਹਨੇ ਕਿਹਾ ਜੀ ਆਹ ਜਿਹੜੇ ਤੁਹਾਡੇ ਨਾਲ ਬੈਠੇ ਆ ਨਾ ਭਾਈ ਸਾਹਿਬ, ਇਹਨਾਂ ਦੇ ਤੁਸੀਂ ਇਹਨੂੰ ਸੀਟ ਛੱਡੀ ਹੈ ਅਤੇ ਇਹਨਾਂ ਦਾ ਇਹ ਬੈਗ ਜਾਲੀ 'ਚ ਪਿਆ, ਸ਼ਾਇਦ ਇਹਨਾਂ ਨੂੰ ਨਾ ਪਤਾ ਲੱਗੇ, ਅਜੇ ਠੀਕ ਨਹੀਂ ਇਹ। ਅਤੇ ਉਹਨੇ ਮੇਰਾ ਬੈਗ ਚੱਕ ਕੇ ਆਪਣਾ ਉੱਥੇ ਰੱਖ ਲਿਆ ਅਤੇ ਉਹਨੇ ਕੁਦਰਤੀ ਇੱਕ ਮੇਰਾ ਇੱਕ ਮੈਗਜ਼ੀਨ ਸੀਗਾ ਜੀ, ਫਾਈਲ ਸੀਗੀ ਉਹਦੇ 'ਚ ਮੇਰੀ, ਅਤੇ ਉੱਥੇ ਮੈਂ ਉਹਨੇ ਕੱਢ ਲਈ। ਕੱਢ ਕੇ ਉਹਨੇ ਮੈਨੂੰ ਦੱਸਿਆ ਬਾਅਦ 'ਚ ਵੀ ਯਾਨੀ ਮੈਂ ਕੱਢ ਕੇ ਪੜ੍ਹਿਆ ਤਾਂ ਮੈਨੂੰ ਪਤਾ ਲੱਗਿਆ ਵੀ ਮੈਂ ਕਿਹੋ ਜਿਹੇ ਵਧੀਆ ਰਾਈਟਰ ਨਾਲ ਬੈਠੀ ਹਾਂ ਜਿਹਦੀ ਮੈਂ ਪਾਠਕ ਹਾਂ।
ਉਹ ਮੇਰੀਆਂ ਰਚਨਾਵਾਂ ਪਹਿਲਾਂ ਵੀ ਪੜ੍ਹਦੀ ਰਹੀ ਸੀ। ਉਹਨੇ ਮੈਨੂੰ ਮੈਂ ਉਹਨੂੰ ਦੱਸਿਆ ਵੀ ਬਾਈ ਇੰਨਾ ਕੁਛ ਕਿਉਂ ਕੀਤਾ, ਤੇ ਉਹ ਆਂਹਦੀ ਸਰ ਕੀ ਆ ਵੀ ਇੱਕ ਜਿਹੜਾ ਦੁਖੀ ਇਨਸਾਨ ਆ, ਤੁਸੀਂ ਵੇਖੋ ਤੁਹਾਡੇ ਸੱਟ ਵੱਜੀ ਸੀ, ਤੁਸੀਂ ਇੱਕ ਲੇਡੀਜ਼ ਨੂੰ ਜਿਹਦੇ ਬੱਚਾ ਚੱਕਿਆ ਸੀ ਉਹਨੂੰ ਆਪਣੀ ਸੀਟ ਛੱਡਤੀ, ਤੇ ਫਿਰ ਮੇਰਾ ਫਰਜ਼ ਵੀ ਬਣਦਾ ਸੀ, ਮੈਂ ਤਾਂ ਕਰਕੇ ਤੁਹਾਨੂੰ ਸੀਟ ਛੱਡੀ ਵੀ ਤੁਸੀਂ ਦਰਦ ਮਹਿਸੂਸ ਕਰ ਰਹੇ ਸੀ, ਮੈਂ ਵੀ ਸਮਝਦੀ ਸੀ, ਮੈਂ ਵੀ ਇਨਸਾਨ ਆ। ਸੋ ਇਹ ਤੋਂ ਬਾਅਦ ਉਹ ਲੜਕੀ ਮੈਨੂੰ ਕਲੀਨਿਕ 'ਤੇ ਲੈ ਗਈ। ਕਲੀਨਿਕ 'ਤੇ ਡਾਕਟਰ ਨੂੰ ਕਹਿ ਕੇ ਕਿ ਮੇਰੇ ਟੀਕਾ ਲਵਾਇਆ ਉਹਨੇ, ਟੀਕਾ ਲਵਾ ਕੇ ਡਾਕਟਰ ਨੇ ਗੋਲੀਆਂ ਦਿੱਤੀਆਂ ਅਤੇ ਮੈਨੂੰ ਪਤਾ ਹੀ ਨਹੀਂ ਲੱਗਾ ਜਦੋਂ ਮੈਂ ਡਾਕਟਰ ਨੂੰ ਪੈ ਪੁੱਛਿਆ ਵੀ ਪੈਸੇ, ਤਾਂ ਉਹ ਲੜਕੀ ਨੇ ਪੈਸੇ ਦੇ ਚੁੱਕੀ। ਮੈਂ ਉੱਥੇ ਰੱਖਿਆ ਬੀਬਾ ਤੁਸੀਂ ਪੈਸੇ ਲੈ ਲਓ ਮੈਥੋਂ, ਕੋਈ ਗੱਲ ਨਹੀਂ, ਮੈਂ ਠੀਕ ਆ ਹੁਣ, ਮੈਂ ਚਲਾ ਜਾਵਾਂਗਾ। ਉਹ ਆਂਹਦੀ ਨਹੀਂ ਤੁਸੀਂ ਕਿੱਥੇ ਜਾਣਾ, ਮੈਂ ਉੱਥੇ ਤੁਹਾਨੂੰ ਛੱਡ ਕੇ ਆਵਾਂਗੀ। ਮੈਂ ਕਿਹਾ ਨਹੀਂ ਜੀ ਮੈਂ ਕੋਈ ਗੱਲ ਨਹੀਂ, ਮੈਂ ਚਲਾ ਜਾਵਾਂਗਾ। ਫਿਰ ਆਂਹਦੀ ਸਰ ਐ ਨਾ ਕਰੋ, ਅਤੇ ਤੁਸੀਂ ਇੱਕ ਹੋਰ ਮੈਂ ਬੇਨਤੀ ਆ ਵੀ ਮੇਰੇ ਨਾਲ ਤੁਸੀਂ ਚਾਹ ਦੀ ਪਿਆਲੀ ਸਾਂਝੀ ਕਰੋਗੇ। ਅਤੇ ਉੱਥੇ ਇੱਕ ਨੇੜੇ ਉੱਥੇ ਹੋਟਲ, ਉੱਥੇ ਜਾ ਕੇ ਅਸੀਂ ਉਹਨੇ ਚਾਹ ਮੰਗਾਈ, ਚਾਹ ਦੇ ਨਾਲ ਗਾਜਰ ਪਾ ਮੰਗਾਇਆ, ਸਿਆਲਾਂ ਦਾ ਟਾਈਮ ਜਿਹਾ ਸੀਗਾ, ਅਤੇ ਉੱਥੇ ਅਸੀਂ ਬਹਿ ਕੇ ਚਾਹ ਪੀਤੀ। ਅਤੇ ਉਹਨੇ ਮੈਨੂੰ ਬੜੀ ਅਪਣੱਤ ਨਾਲ ਬੜਾ ਮੈਨੂੰ ਕਿਹਾ ਵੀ ਜੇ ਅਸੀਂ ਪੜ੍ਹ ਲਿਖ ਕੇ ਵੀ ਸੋਚ ਨਾ ਬਦਲੀ ਆਪਦੀ, ਇੱਕ ਮੈਂ ਲੜਕੀ ਹਾਂ ਅਤੇ ਤੁਸੀਂ ਮੇਰੇ 'ਤੇ ਮੰਨ ਲਓ ਇੱਕ ਮੇਰੇ ਹੱਥੋਂ ਦਵਾਈ ਇੱਕ ਲਈ ਆ ਹੈ ਨਾ, ਅਤੇ ਮੇਰਾ ਵੀ ਫਰਜ਼ ਬਣਦਾ ਸੀਗਾ ਅਤੇ ਮੈਂ ਤਾਂ ਕਰਕੇ ਤੈਨੂੰ ਇਹ ਸਮਝਿਆ। ਅਤੇ ਉਹ ਬੱਸ ਵਾਲਾ ਜਿਹੜਾ ਸਫ਼ਰ ਆ, ਉਹ ਲੜਕੀ ਮੇਰੀ ਇਹ ਤੋਂ ਬਾਅਦ ਜ਼ਿੰਦਗੀ 'ਚ ਮੇਰੀਆਂ ਰਚਨਾਵਾਂ ਪੜ੍ਹਦੀ, ਮੇਰੀ ਬਹੁਤ ਵੱਡੀ ਪਾਠਕ ਆ। ਅੱਜ ਵੀ ਮੇਰੀ ਲੜਕੀ ਉਹ ਬਾਲ ਬੱਚੇਦਾਰ ਵੀ ਹੋ ਗਈ ਆ, ਅਤੇ ਅੱਜ ਵੀ ਜਿਹੜਾ ਮੈਨੂੰ ਕੋਈ ਜਦੋਂ ਮੈਂ ਲਿਖਦਾ ਕੋਈ ਲਿਖਤ ਆਪਦੀ ਉਹਨੂੰ ਦਿਖਾਉਣਾ, ਅਤੇ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਉਦੋਂ ਤਾਂ ਇੰਨਾ ਹੈ ਹੀ ਨਹੀਂ ਸੀ। ਅਤੇ ਉਹ ਲੜਕੀ ਉਦੋਂ ਅਖਬਾਰਾਂ 'ਚ ਮੇਰੇ ਮੈਗਜ਼ੀਨਾਂ 'ਚ ਪੜ੍ਹਦੀ ਹੁੰਦੀ ਸੀ। ਸੋ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਘਟਦੀਆਂ, ਉਹ ਬੱਸ ਵਾਲੀ ਕੁੜੀ ਮੈਨੂੰ ਕਦੇ ਵੀ ਨਹੀਂ ਭੁੱਲਦੀ, ਉਹ ਮੇਰੀ ਇੱਕ ਵਧੀਆ ਦੋਸਤਾਂ 'ਚੋਂ। ਧੰਨਵਾਦ।